ਵਜੀਫਾ ਫੰਡ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਬੜੀ ਧੂਮਧਾਮ ਨਾਲ ਕਰਵਾਇਆ ਜਾਂਦਾ ਤੇ ਉੱਥੇ ਹਰ ਸਾਲ ਬੱਚਿਆਂ ਨੂੰ ਮਿਲਣ ਲਈ ਪਹੁੰਚਦੇ ਨੇ ਬੀਜੇਪੀ ਦੇ ਅਵਿਨਾਸ਼ ਰਾਏ ਖੰਨਾ ਜੀ। ਅਵਿਨਾਸ਼ ਜੀ, ਕੋਈ ਪ੍ਰੋਗਰਾਮ ਤੁਸੀਂ ਰਾਮਨਵਮੀ ਦਾ ਨਹੀਂ ਮਿਸ ਕਰਦੇ, ਅੱਜ ਵੀ ਤੁਸੀਂ ਬੱਚਿਆਂ ਨੂੰ ਮਿਲਣ ਲਈ ਪਹੁੰਚੇ ਹੋ, ਬੱਚਿਆਂ ਨਾਲ ਗੱਲਬਾਤ ਕੀਤੀ, ਕਿੱਦਾਂ ਦਾ ਪ੍ਰੋਗਰਾਮ?
ਅ, ਸਭ ਤੋਂ ਪਹਿਲਾਂ ਤਾਂ ਮੈਂ ਰਾਮ ਨੌਮੀ ਉਤਸਵ ਕਮੇਟੀ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਖਾਸ ਤੌਰ ਤੇ ਲਾਲਾ ਅ, ਵਿਜੇ ਜੀ ਚੋਪੜਾ, ਜਿਨ੍ਹਾਂ ਨੇ ਤਰਾਨਵੇਂ ਸਾਲ ਦੀ ਉਮਰ ਦੇ ਵਿੱਚ ਵੀ ਉਹ ਪੂਰੀ ਤਰ੍ਹਾਂ ਐਕਟਿਵ ਨੇ, ਚਾਹੇ ਉਹ ਧਰਮ ਦਾ ਕੰਮ ਹੋਏ, ਪ੍ਰੈਸ ਦਾ ਕੰਮ ਹੋਏ ਜਾਂ ਨਾ ਬੱਚਿਆਂ ਦਾ ਕੰਮ ਹੋਵੇ। ਅੱਜ ਦੋ ਗੱਲਾਂ ਜਿਹੜੀਆਂ ਇੱਥੇ ਬੱਚਿਆਂ ਵਿੱਚ ਆਈਆਂ। ਪਹਿਲੀ ਗੱਲ, ਉਹ ਬੱਚੇ ਉਸ ਕਲਾਸ ਤੋਂ ਆਏ ਨੇ ਜਿਨ੍ਹਾਂ ਨੂੰ ਸ਼ਾਇਦ ਕਦੀ ਮੌਕਾ ਸਟੇਜ ਤੇ ਚੜ੍ਹਨ ਦਾ ਨਹੀਂ ਮਿਲਿਆ। ਇੱਕ ਬੱਚੇ ਨੇ ਬੜਾ ਲੰਬਾ ਚੌੜਾ ਭਾਸ਼ਣ ਦਿੱਤਾ ਬਿਨਾਂ ਦੇਖੇ ਹੋਏ, ਇਹ ਉਹਦੀ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਐਕਸਪੀਰੀਅੰਸ ਹੋਏਗਾ। ਦੂਜਾ, ਉਹਨਾਂ ਬੱਚਿਆਂ ਨੂੰ ਜਿਹੜੇ ਕਿਸੇ ਨਾ ਕਿਸੇ ਢੰਗ ਨਾਲ ਮੈਰਿਟ 'ਚ ਆਏ ਆ, ਸਕਾਲਰਸ਼ਿਪ ਉਹਨਾਂ ਨੂੰ ਮਿਲੀ ਹੈ, ਬੈਗ ਦਿੱਤੇ ਆ, ਉਹਨਾਂ ਨੂੰ ਕਿੱਟ ਦਾ ਸਮਾਨ ਦਿੱਤਾ, ਉਹਨਾਂ ਵਾਸਤੇ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਸ਼ਾਬਾਸ਼ ਹੋਏਗੀ, ਉਹਨਾਂ ਨੂੰ ਹੌਸਲਾ ਅਫਜ਼ਾਈ ਹੋਏਗੀ ਕਿ ਉਹ ਬੱਚੇ ਜਿਹੜੇ ਆ ਉਹ ਸਮਾਜ ਦੇ ਨਜ਼ਰਾਂ ਤੋਂ ਓਹਲੇ ਨਹੀਂ ਹੈ, ਖਾਸ ਤੌਰ ਤੇ ਵਿਜੇ ਚੋਪੜਾ ਜੀ ਦੀ ਨਜ਼ਰਾਂ ਤੋਂ ਓਹਲੇ ਨਹੀਂ ਹੈ। ਦੂਸਰਾ, ਬੱਚਿਆਂ ਦਾ ਮੈਡੀਕਲ ਚੈੱਕਅਪ ਵੀ ਹੋਇਆ, ਉਹਨਾਂ ਦਾ ਵੇਟ ਚੈੱਕ ਹੋਇਆ, ਉਹਨਾਂ ਦਾ ਬਾਕੀ ਕਲੀਨਿਕਲੀ ਐਗਜ਼ਾਮੀਨੇਸ਼ਨ ਹੋਇਆ। ਤਾਂ ਮੈਂ ਸਮਝਦਾ ਕਿ ਜਿਹੜੇ ਬੱਚੇ ਕੁਛ ਜਿਨ੍ਹਾਂ ਦੀ ਡਿਟੈਕਟ ਹੋਈ ਹੋਗੀ ਬਿਮਾਰੀ, ਉਹਨਾਂ ਨੂੰ ਮੈਡੀਸਿਨ ਵੀ ਦਿੱਤੀ ਹੈ, ਉਹਨਾਂ ਦੇ ਫਰਦਰ ਟਰੀਟਮੈਂਟ ਵਾਸਤੇ ਵੀ ਉਹਨਾਂ ਨੂੰ ਇੱਕ ਮੌਕਾ ਮਿਲ ਜਾਏਗਾ ਕਿ ਉਹਨਾਂ ਨੂੰ ਇਨੀਸ਼ੀਅਲੀ ਪਤਾ ਲੱਗ ਗਿਆ ਕਿ ਉਹਨਾਂ ਨੂੰ ਕੀ ਬਿਮਾਰੀ ਹੈ। ਮੈਂ ਸਮਝਦਾ ਕਿ ਹਰ ਸਾਲ ਜਿਹੜਾ ਲਾਲਾ ਜੀ ਇਹ ਪ੍ਰੋਗਰਾਮ ਕਰਦੇ ਆ, ਰਾਮ ਨੌਮੀ ਉਤਸਵ ਕਮੇਟੀ ਕਰਦੀ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ।
ਨਾ ਜੀ, ਦੇਖਿਆ ਜਾਂਦਾ ਮੈਡੀਕਲ ਦੇ ਨਾਲ ਕਿ ਰਾਮਨਵਮੀ ਵੱਲੋਂ ਇੱਕ ਇਹ ਵੀ ਦੇ- ਕਿਸੇ ਬੱਚੇ ਨੂੰ ਕੋਈ ਬਿਮਾਰੀ ਪਾਈ ਜਾਂਦੀ ਹੈ, ਉਹਨਾਂ ਦਾ ਇਲਾਜ ਵੀ ਕਿਹੜਾ ਉਹ ਫ੍ਰੀ ਕੀਤਾ ਜਾਂਦਾ।
ਬਿਲਕੁਲ, ਮੈਂ ਦੱਸਿਆ ਨਾ ਕਿ ਇੱਕ ਮੈਡੀਕਲ ਐਗਜ਼ਾਮੀਨੇਸ਼ਨ ਕਲੀਨਿਕਲ ਹੋ ਗਿਆ ਤਾਂ ਫਰਦਰ ਟਰੀਟਮੈਂਟ ਵਾਸਤੇ ਵੀ ਉਹ ਮਦਦ ਜਿਹੜੀ ਹੁੰਦੀ ਹੈ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਅਵਿਨਾਸ਼ ਰਾਏ ਖੰਨਾ ਜੀ ਦੇ ਨਾਲ, ਉਹਨਾਂ ਨੇ ਦੱਸਿਆ ਕਿਹੜਾ ਇਹ ਬੱਚਿਆਂ ਲਈ ਪਰਾ- ਅ, ਜੋ ਹੈ ਅੱਜ ਸਟੇਜ ਦੇ ਉੱਤੇ ਬਗੈਰ ਅ, ਚੀਜ਼ਾਂ ਦੇਖ ਕੇ ਕਿਹੜਾ ਬੋਲ ਰਹੇ ਨੇ ਤੇ ਉਹਨਾਂ ਨੂੰ ਇੱਕ ਨ- ਪੰਜਾਬ ਦਾ ਨਾਮ ਕਿਹੜਾ ਉਹ ਰੋਸ਼ਨ ਕੀਤਾ ਜਾ ਰਿਹਾ।